ਦੇ ਪੰਨਿਆਂ ਤੇ ਜਾਈਏ। ਸਰਦਾਰ ਸ਼ਾਮ ਸਿੰਘ ਅਟਾਰੀ ਨੇ 4000 ਅੰਗਰੇਜ਼ ਵੱਢ ਕੇ ਧਰਤੀ ਤੇ ਸੁੱਟ ਦਿੱਤਾ। ਅੰਗਰੇਜ਼ਾਂ ਨੇ ਟੋਪੀਆਂ ਤਾਰ ਤਾਰ ਕੇ ਸਲਾਮੀ ਕੀਤੀ, ਓ ਬਹਾਦਰਾ, ਜੇ ਕਿਤੇ ਸਾਡੇ ਵੱਲੋਂ ਲੜਿਆ ਹੁੰਦਾ ਮੁੱਲ ਪਾ ਦਿੰਦੇ। ਸ਼ਾਹ ਮੁਹੰਮਦ ਲਿਖਦਾ ਹੈ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਦੀ ਸ਼ਹੀਦੀ ਤੋਂ ਬਾਅਦ ਰੰਗਲਾ ਪੰਜਾਬ ਅੰਗਰੇਜ਼ਾਂ ਦੇ ਗੁਲਾਮ ਹੋ ਗਿਆ। ਮਹਾਰਾਣੀ ਜਿੰਦ ਕੌਰ ਨੂੰ ਕੈਦ ਕਰ ਲਿਆ, ਉਹਦੇ ਪੁੱਤਰ ਨੂੰ ਵਲਾਇਤ ਦੀ ਧਰਤੀ ਤੇ ਭੇਜ ਦਿੱਤਾ। ਜੇਲ੍ਹਾਂ ਵੀ ਕੱਟਣ ਵਾਲਿਆਂ ਵਾਸਤੇ ਹੋਇਆ ਕਰਦੀਆਂ ਏ। ਜੇਲ੍ਹਾਂ ਵਿੱਚ ਜਾਂ ਚੋਰ ਜਾਂਦੇ, ਜਿਨ੍ਹਾਂ ਨੇ ਕੋਈ ਕਤਲ ਕੀਤੇ ਉਹ ਜਾਂਦੇ ਨੇ, ਤੇ ਜਾਂ ਜੇਲ੍ਹਾਂ ਵਿੱਚ ਸੂਰਮੇ ਜਾਂਦੇ ਐ, ਜਿਨ੍ਹਾਂ ਨੇ ਕੁਝ ਦੇਸ਼ ਦਾ ਸਵਾਰਨਾ ਹੁੰਦਾ ਹੈ। ਮੇਰੇ ਆਪਣੇ ਖਿਆਲ ਹੈ ਕਈ ਵਾਰ ਜੇਲ੍ਹਾਂ ਵਿੱਚ ਉਹ ਵੀ ਪਹੁੰਚ ਜਾਂਦੇ ਨੇ ਜਿਨ੍ਹਾਂ ਦੀ ਕਿਸਮਤ ਸਾਥ ਨਹੀਂ ਦਿੰਦੀ। ਕਾਫ ਮੰਦੜੇ ਹਾਲ ਨੇ ਕੈਦੀਆਂ ਦੇ, ਸਿਰ ਟੋਪੀਆਂ ਤੇੜ ਲੰਗੋਟੀਆਂ ਨੇ। ਕੱਚੀ ਪੱਕੀ ਦਾ ਜੇ ਕੋਈ ਸਵਾਲ ਪੁੱਛਦਾ ਫਿਰ ਹੱਥਾਂ ਤੇ ਵੱਜਦੀਆਂ ਸੋਟੀਆਂ ਈ। ਨਿਸ਼ਾਨ ਸਿੰਘਾ ਜੇਲ੍ਹਾਂ ਵਿੱਚ ਉਹ ਜਾਂਦੇ ਤੇ ਕਿਸਮਤਾਂ ਜਿਨ੍ਹਾਂ ਦੀਆਂ ਫੁੱਟੀਆਂ ਈ। ਪਰ ਜਿਹੜੇ ਸੂਰਮੇ ਹੈ, ਉਹ ਜੇ ਜੇਲ੍ਹ ਵਿੱਚ ਪਹੁੰਚਦੇ ਨੇ ਤੇ ਉਹ ਕੌਮ ਦੀ ਤਕਦੀਰ ਬਦਲਣ ਵਾਸਤੇ ਪਹੁੰਚਦੇ ਹੈ। ਭਾਈ ਸਾਹਿਬ, ਜਿਨ੍ਹਾਂ ਨੇ ਸਿੱਖ ਜਵਾਨੀ ਬਚਾਉਣ ਦਾ ਤਹੱਈਆ ਕੀਤਾ ਸੀ, ਬਹੁਤ ਸਾਰੀ ਜਵਾਨੀ ਸਾਡੀ ਨਿਰਾਸ਼ਾ ਵਿੱਚ ਡੁੱਬ ਚੁੱਕੀ ਸੀ। ਦਿਲ ਲੂਹਣੀ ਦਿੱਲੀ ਦੀਆਂ ਉੱਚੀਆਂ ਇਮਾਰਤਾਂ ਦੇ ਵਿੱਚ ਬੈਠੇ ਬਾਬੂ ਲੋਕ ਕਰਦੇ ਸ਼ਰਾਰਤਾਂ, ਪਾਲਦੇ ਸੀ ਉਹ ਬਰਬਾਦੀਆਂ ਦੇ ਨਾਗ ਨੂੰ, ਨਸ਼ਿਆਂ 'ਚ ਡੋਬ ਡੋਬ ਮਾਰਤਾ ਪੰਜਾਬ ਨੂੰ। ਇਹਨਾਂ ਦਾ ਮਜ਼ਹਬ ਅਤੇ ਕੋਈ ਵੀ ਨਾ ਦੀਨ ਏ, ਸਾੜੀਆਂ ਤੇ ਧੋਤੀਆਂ ਦੀ ਇੱਕੋ ਹੀ ਸਕੀਮ ਹੈ। ਕੋਈ ਵੀ ਆ ਜੇ, ਸਾੜੀਆਂ ਤੇ ਧੋਤੀਆਂ ਦੀ ਇੱਕੋ ਹੀ ਸਕੀਮ ਹੈ, ਪਿੱਟਣ ਪੰਜਾਬਣਾਂ ਮੜੇ ਹੋਏ ਸੁਹਾਗ ਨੂੰ, ਨਸ਼ਿਆਂ 'ਚ ਡੋਬ ਡੋਬ ਮਾਰਤਾ ਪੰਜਾਬ ਨੂੰ। ਸਾਡੀ ਜਵਾਨੀ ਨਸ਼ਿਆਂ ਵਿੱਚ ਬਰਬਾਦ ਹੋ ਰਹੀ ਸੀ। ਉਸ ਵੇਲੇ ਇੱਕ ਆਸ ਸੀ।